ਬਾਪ-ਬੇਟੀ ਬਾਤ-ਚੀਤ ਦੇ ਅੱਜ ਦੇ ਪ੍ਰੋਗਰਾਮ ਤੁਹਾਡਾ ਸਵਾਗਤ ਹੈ। ਦੋਸਤੋ, ਸਾਡਾ ਗੈਪ ਇੰਨੀ ਦੇਰ ਨਾਲ ਤਾਂ ਪੈ ਗਿਆ ਸੀ ਕਿਉਂਕਿ ਸਾਡਾ ਕਨਸੈਂਸਸ ਨਹੀਂ ਸੀ ਬਣ ਰਿਹਾ ਕਿ ਅਸੀਂ ਕਿਹੜੀ ਗੱਲ ਬਾਰੇ ਬਾਤਚੀਤ ਕਰੀਏ। ਤਾਂ ਅੱਜ ਸਾਡੇ ਕੋਲੇ ਇੱਕ ਐਸਾ ਟੌਪਿਕ ਹੈ ਜਿਸ ਤੇ ਅਸੀਂ ਦੋਨੋਂ ਬਹੁਤ ਸਟਰੋਂਗਲੀ ਫੀਲ ਕਰਦੇ ਹਾਂ, ਤੇ ਪਹਿਲਾਂ ਅਸੀਂ ਡਿਸਕਸ ਨਹੀਂ ਕੀਤਾ ਕਿ ਕੀ ਕੁਐਸਚਨ ਹੋਣਗੇ ਤੇ ਕੀ ਉਹਦੇ ਆਨਸਰ ਹੋਣਗੇ, ਤੇ ਦੇਖਦੇ ਹਾਂ ਅੱਜ ਦਾ ਪ੍ਰੋਗਰਾਮ ਕੈਸਾ ਰਹਿੰਦਾ। ਡੈਡੀ, ਹੁਣ ਜਿਹਨੂੰ ਕਹਿੰਦੇ ਆ ਕਿ ਇੱਕ ਤਰ੍ਹਾਂ ਨਾਲ ਇੰਡੀਅਨ ਵੈਡਿੰਗਸ ਚੋਂ ਦ ਬਿਗੇਸਟ ਇੰਡੀਅਨ ਵੈਡਿੰਗ ਚੱਲ ਰਹੀ ਹੈ, ਤੁਸੀਂ ਉਹਦੇ ਬਾਰੇ ਕਿੰਨਾ ਕੁ ਕੁਝ ਜਾਣਿਆ ਜਾਂ ਤੁਹਾਨੂੰ ਧੱਕੇ ਨਾਲ ਤੁਹਾਡੇ ਗਲੇ ਚੋਂ ਪੀਆਰ ਫਰਮਾਂ ਨੇ ਜਾਂ ਫਿਰ ਸੋਸ਼ਲ ਮੀਡੀਆ ਨੇ ਕਿੰਨਾ ਕੁ ਤੁਹਾਡੀ ਜਾਣਕਾਰੀ ਧੱਕੇ ਨਾਲ ਵਧਾਈ?
ਮੇਰਾ ਖਿਆਲ ਤੇਰਾ ਇਸ਼ਾਰਾ ਹੈਗਾ ਕਿ ਜਿਹੜੇ ਅੰਬਾਨੀ ਦੇ ਬੇਟੇ ਦੀ ਸ਼ਾਦੀ ਹੋ ਰਹੀ ਆ।
ਹਾਂਜੀ।
ਪੰਜਾਬੀ ਦੇ ਵਿੱਚ ਇੱਕ ਮੁਹਾਵਰਾ ਹੈ ਕਿ ਅਮੀਰ ਦਾ ਸਲਾਹੁਣਾ ਕੀ ਤੇ ਗਰੀਬ ਦਾ ਨਿੰਦਣਾ ਕੀ। ਜੇ ਉਹ ਭਾਰਤ ਦਾ ਸਭ ਤੋਂ ਅਮੀਰ ਆਦਮੀ ਹੈ, ਏਸ਼ੀਆ ਦਾ ਸਭ ਤੋਂ ਅਮੀਰ ਆਦਮੀ ਹੈ, ਦੁਨੀਆ ਦੇ ਮੁੱਖ ਅਮੀਰ ਆਦਮੀਆਂ ਚ ਆਉਂਦਾ, ਤਾਂ ਨਿਸ਼ਚੇ ਹੀ ਉਹਦੇ ਬੇਟੇ ਦੀ ਜਿਹੜੀ ਸ਼ਾਦੀ ਆ ਉਹ ਵੱਡੀ ਪੱਧਰ ਤੇ ਹੋਵੇਗੀ ਹੀ। ਪਰ ਜਿਸ ਤਰ੍ਹਾਂ ਉਸ ਸ਼ਾਦੀ ਦੀ ਹਜੇ ਸ਼ਾਦੀ ਅੱਧ ਵਿਚਕਾਰ ਚੱਲ ਰਹੀ ਆ, ਉਹਦੀਆਂ ਕਲਿੱਪਸ ਆ ਰਹੀਆਂ, ਤੇ ਐਡੇ ਅਮੀਰ ਬੰਦੇ ਦਾ ਇਹ ਤੇ ਨਹੀਂ ਹੁੰਦਾਗਾ ਕਿ ਉਹਦੀ ਮਰਜ਼ੀ ਤੋਂ ਬਗੈਰ ਹੋ ਰਿਹਾ ਹੋਵੇ, ਕਿਉਂਕਿ ਜਿਸ ਕਿਸਮ ਦੀਆਂ ਹੋਰ ਚੀਜ਼ਾਂ ਦੇ ਉੱਤੇ ਸਿਕਿਉਰਿਟੀ ਲੱਗੀ ਹੋਈ ਹੈ ਤਾਂ ਇਸ ਉੱਤੇ ਵੀ ਸਿਕਿਉਰਿਟੀ ਲੱਗ ਸਕਦੀ ਸੀ।
ਹੂੰ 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 ਹਾਂਜੀ।
ਇਸ ਦਾ ਮਤਲਬ ਇਹ ਕਿ ਉਹ ਜਾਣ ਬੁੱਝ ਕੇ ਕਿ ਅਸੀਂ ਕਿਵੇਂ ਵਿਆਹ ਕਰ ਰਹੇ ਹਾਂ, ਇਸ ਚੀਜ਼ ਨੂੰ ਉਹ ਪੇਸ਼ ਕਰ ਰਹੇ ਆ, ਤੇ ਜਿਹੜਾ ਸਾਡਾ ਮੀਡੀਆ ਉਹਨੂੰ ਇੱਕ ਬਿਗ ਸੈਲੀਬ੍ਰੇਸ਼ਨ ਵਜੋਂ ਉਹਨੂੰ ਪੇਸ਼ ਕਰ ਰਿਹਾ। ਮੈਨੂੰ ਇਹ ਵੀ ਬੜੀ ਅਜੀਬ ਗੱਲ ਲੱਗੀ ਕਿ ਅਸੀਂ ਪੱਛਮ ਬਾਰੇ ਕਹਿੰਦੇ ਹਾਂ ਕਿ ਉੱਥੇ ਬਹੁਤ ਵੱਡੀ ਡੈਮੋਕ੍ਰੇਸੀ ਆ, ਪਰ ਉਹਨਾਂ ਤੇ ਅਸੀਂ ਅਕਸਰ ਵਿਅੰਗ ਕਰਦੇ ਰਹਿੰਦੇ ਹਾਂ ਕਿ ਰਾਜ ਘਰਾਣੇ ਵਿੱਚ ਕੀ ਹੋਇਆ, ਰਾਜਿਆਂ ਦੇ ਘਰ ਕੀ ਹੁੰਦਾ, ਉਹ ਨਿੱਕੀ ਨਿੱਕੀ ਗੱਲ ਕਿ ਕਿਹਦਾ ਕਿਹਦੇ ਨਾਲ ਵਿਆਹ ਹੋ ਰਿਹਾ, ਉਹ ਕਾਹਦੇ ਨਾਲ ਰੋਟੀ ਖਾਂਦਾ, ਕਿੰਨੇ ਵਜੇ ਉੱਠਦਾ, ਉਹਨਾਂ ਨੂੰ ਉੱਥੋਂ ਦਾ ਮੀਡੀਆ ਪੇਸ਼ ਕਰਦਾ।
ਹੂੰ
ਹੁਣ ਜਿਹੜਾ ਇੰਡੀਆ ਮੀਡੀਆ, ਇਹ ਕਿਤੇ ਸਾਡੇ ਨਵੇਂ ਰਾਜੇ ਤਾਂ ਨਹੀਂ ਕਿ ਜਿਨ੍ਹਾਂ ਦੀ ਜ਼ਿੰਦਗੀ ਦੇ ਉਹਨਾਂ ਪਲਾਂ ਨੂੰ ਲੋਕਾਂ ਅੱਗੇ ਪੇਸ਼ ਕੀਤਾ ਜਾ ਰਿਹਾ ਹੈ, ਲੋਕ ਉਹਦੇ ਚੋਂ ਐਂਟਰਟੇਨਮੈਂਟ ਲੱਭ ਰਹੇ ਆ, ਇੱਥੋਂ ਤੱਕ ਤਾਂ ਕੋਈ ਗੱਲ ਨਹੀਂ। ਪਰ ਉਦੋਂ ਦੁੱਖ ਅਗਲੀ ਗੱਲ ਕਿ ਇਹਦੇ ਨਾਲ ਆਮ ਆਦਮੀ ਅੰਦਰ ਇੱਕ ਫਰਸਟ੍ਰੇਸ਼ਨ ਵੀ ਫੈਲਦੀ ਹੈਗੀ ਆ, ਉਹ ਉਹਦੇ ਅੰਦਰ ਅਜਿਹਾ ਕਰਨ ਦੀ ਰੀਸ ਬਣਦੀ ਹੈ, ਤੇ ਉਹਦੇ ਨਾਲ ਉਹ ਉਹਦੇ ਕੋਲ ਤਾਂ ਜਿਹਨੂੰ ਕਹਿੰਦੇ ਆ ਕਿ ਅਰਬਾਂ ਡਾਲਰ ਨੇ, ਅਰਬਾਂ ਰੁਪਈਆ, ਤੇ ਉਹਦੇ ਵਿੱਚੋਂ ਜੇ ਉਹ ਕਰੋੜਾਂ ਖਰਚ ਵੀ ਦੇਊ ਤਾਂ ਕੋਈ ਗੱਲ ਨਹੀਂ, ਪਰ ਆਮ ਆਦਮੀ ਦਾ ਤਾਂ ਇਹਦੇ ਨਾਲ ਕੁੰਡਾ ਹੋ ਜਾਊਗਾ ਨਾ।
ਡੈਡੀ, ਤੁਸੀਂ ਜਿਵੇਂ ਕਿ ਗੱਲ ਕੀਤੀ ਕਿ ਆਪਾਂ ਐਂਟਰਟੇਨਮੈਂਟ ਵਜੋਂ ਇਸ ਚੀਜ਼ ਨੂੰ ਲੈ ਰਹੇ ਹਾਂ, ਆਮ ਲੋਕ ਜਿਨ੍ਹਾਂ ਨੂੰ ਇਹਦੇ ਪਿੱਛੇ ਵਾਲੀਆਂ ਚੀਜ਼ਾਂ ਜਾਂ ਉਹਦੇ ਪਿੱਛੇ ਵਾਲੇ ਭਾਵਾਂ ਬਾਰੇ ਨਹੀਂ ਪਤਾ ਹੁੰਦਾ।
ਦੋਸਤੋ, ਜਿਵੇਂ ਕਿ ਆਮ ਕਿਹਾ ਜਾਂਦਾ ਹੈ ਕਿ ਜੇ ਤੁਸੀਂ ਕਿਸੇ ਤੇ ਰਾਜ ਕਰਨਾ ਹੈ ਨਾ, ਤਾਂ ਉਹਨਾਂ ਨੂੰ ਬ੍ਰੈਡ ਤੇ ਸਰਕਸ ਦਿੱਤੀ ਜਾਵੇ, ਤੇ ਇਹੀ ਕਾਰਨ ਬਣਿਆ ਸੀ ਅਸਲ 'ਚ ਰੋਮ ਦੇ ਢਹਿਣ ਦਾ ਵੀ। ਤੇ ਤੁਹਾਨੂੰ ਲੱਗਦਾ ਹੈ ਕਿ ਇਹ ਇੰਡੀਆ ਦੇ ਢਹਿਣ ਦੀ ਵਾਰੀ ਆ ਚੁੱਕੀ ਹੈ?
ਨਹੀਂ, ਹੁਣ ਜਿਹੜਾ ਸਰਕਸ ਵਾਲਾ ਉਹਦੀ ਥਾਂ ਤੇ ਮੈਂ ਕਿ ਟੈਲੀਵਿਜ਼ਨ ਜਾਂ ਮੋਬਾਈਲ ਆ ਗਿਆ, ਉਹ ਰੂਪ ਉਹੀ ਆ।
ਹਾਂਜੀ।
ਹਾਂ,
ਤੇ ਹੁਣ ਡੈਡੀ, ਮੇਰਾ ਅਗਲਾ ਕੁਐਸਚਨ ਹੈ ਕਿ ਜਿਹੜਾ ਕਿ ਗੁਜਰਾਤ ਦੇ ਵਿੱਚ ਏਅਰਪੋਰਟ ਹੈ, ਉਹ ਜਿੱਥੇ ਕਿ ਇਹ ਮਹਾ ਸ਼ਾਦੀ ਹੋ ਰਹੀ ਹੈ, ਉਸ ਏਅਰਪੋਰਟ ਇੱਕ ਡੋਮੈਸਟਿਕ ਏਅਰਪੋਰਟ ਸੀ ਕਿ ਰਾਤੇ ਰਾਤ ਉਸ ਨੂੰ ਇੰਟਰਨੈਸ਼ਨਲ ਏਅਰਪੋਰਟ ਕੁਝ ਦਿਨਾਂ ਵਾਸਤੇ, ਜਿੰਨੀ ਦੇਰ ਅੰਬਾਨੀ ਦੇ ਗੈਸਟ ਬਾਹਰੋਂ ਆਉਣੇ ਸੀਗੇ, ਇੰਟਰ ਕਸਟਮਾਂ ਤੋਂ ਲੈ ਕੇ ਉਹ ਇੰਟਰਨੈਸ਼ਨਲ ਏਅਰਪੋਰਟ ਬਣ ਗਿਆ ਤਾਂ ਕਿ ਉਹਨਾਂ ਦੇ ਗੈਸਟ ਨੂੰ ਤਕਲੀਫਾਂ ਨਾ ਹੋਣ ਜੋ ਕਿ ਬਾਹਰੋਂ ਆ ਰਹੇ ਨੇ। ਹੁਣ ਇਹਦਾ ਤੁਸੀਂ ਦੋਸਤੋ ਸਿੱਧਾ ਹਿਸਾਬ ਲਾ ਸਕਦੇ ਹੋ ਕਿ ਆਪਦੇ ਹੀ ਦੇਸ਼ ਦੇ ਵਿੱਚ ਲੋਕ ਇੱਕ ਸਟੇਟ ਤੋਂ ਦੂਸਰੀ ਸਟੇਟ ਨਹੀਂ ਜਾ ਸਕਦੇ। ਪੂਰਾ ਪ੍ਰਸ਼ਾਸਨ ਨੇ, ਜਿਹਨੂੰ ਆਪਾਂ ਕਹਿ ਸਕਦੇ ਹਾਂ, ਆਪਦੀ ਪੂਰੀ ਤਾਕਤ ਝੋਂਕ ਕੇ ਉਹਨੂੰ ਰੋਕਣ ਤੇ ਲਾਈ ਹੈ, ਤੇ ਦੂਜੇ ਪਾਸੇ ਬਾਹਰੋਂ ਲੋਕ ਬੁਲਾਉਣ ਨੂੰ ਇੱਕ ਡੋਮੈਸਟਿਕ ਏਅਰਪੋਰਟ ਨੂੰ ਤੁਸੀਂ ਪੂਰੀ ਤਾਕਤ ਲਾ ਕੇ ਇੱਕ ਇੰਟਰਨੈਸ਼ਨਲ, ਸਿਰਫ ਇੱਕ ਵਿਆਹ ਵਾਸਤੇ ਇੰਟਰਨੈਸ਼ਨਲ ਏਅਰਪੋਰਟ 'ਚ ਤਬਦੀਲ ਕਰ ਰਹੇ ਹੋ। ਤੁਹਾਨੂੰ ਨਹੀਂ ਲੱਗਦਾ ਕਿ ਬਹੁਤ ਹੀ ਜ਼ਿਆਦਾ ਟੋਨ ਡੈਫ ਚੀਜ਼ ਹੈ?
ਨਹੀਂ, ਉਹਦੇ ਵਿੱਚ ਨਾ ਵੱਡੀ ਗੱਲ ਤੇ ਇਹ ਹੁੰਦੀ ਆ ਕਿ ਦੇਖੋ, ਜਿਹੜੀ ਕੋਈ ਵੀ ਰਾਜ ਆ ਉਹਨੇ ਆਪਦੇ ਨਾਗਰਿਕਾਂ ਦਾ ਖਿਆਲ ਰੱਖਣਾ ਹੁੰਦਾ। ਜੇ ਉੱਥੇ ਦੁਨੀਆ ਭਰ ਦੇ ਅਮੀਰ ਆਦਮੀ ਪਹੁੰਚ ਰਹੇ ਨੇ, ਉਹਨਾਂ ਚਾਹੇ ਬਿਲ ਗੇਟਸ ਆ, ਚਾਹੇ ਮਾਰਕ ਜ਼ੁਕਰਬਰਗ ਆ, ਜਾਂ ਕੋਈ ਹੋਰ ਅਜਿਹੇ ਬੰਦੇ ਨੇ, ਦੂਜੇ ਦੇਸ਼ਾਂ ਦੇ ਰਾਜਸੀ ਬੰਦੇ ਵੀ ਪਹੁੰਚ ਰਹੇ ਅਮੀਰ ਆਦਮੀਆਂ ਦੇ ਨਾਲ ਨਾਲ, ਕੰਪਨੀਆਂ ਦੇ ਸੀ ਈ ਓ ਦੇ ਨਾਲ ਨਾਲ, ਤਾਂ ਉੱਥੇ ਸਹੂਲਤ ਦੇਣ ਲਈ ਸਰਕਾਰ ਨੇ ਇਹ ਇਹ ਕਰ ਦਿੱਤਾ। ਹੁਣ ਇਹ ਕਰ ਦਿੱਤਾ, ਇਹ ਇੱਕ ਪੱਖ। ਦੂਜਾ ਪੱਖ ਇਹ ਹੈਗਾ ਕਿ ਜਿਹੜੇ ਬੰਦੇ ਦੇਸ਼ ਦੀਆਂ ਸਮੱਸਿਆਵਾਂ ਨੂੰ, ਆਪਣੀਆਂ ਸਮੱਸਿਆਵਾਂ ਨੂੰ, ਆਪਣੇ ਵਰਗ ਦੀਆਂ ਸਮੱਸਿਆਵਾਂ ਨੂੰ ਆਪਣੇ ਹੀ ਦੇਸ਼ ਦੀ ਰਾਜਧਾਨੀ ਵਿੱਚ ਜਾਣਾ ਚਾਹੁੰਦੇ ਆ, ਉਹਨਾਂ ਤੇ ਰੋਕਾਂ ਲਾਈਆਂ। ਤੇਰਾ ਇਸ਼ਾਰਾ ਕਿਸਾਨ ਅੰਦੋਲਨ ਦੇ ਵਿੱਚ ਜਿਹੜੀਆਂ ਪੰਜਾਬ ਦੇ ਕਿਸਾਨਾਂ ਨੂੰ ਰੋਕਣ ਲਈ ਹਰਿਆਣੇ ਦੇ ਬਾਰਡਰ ਤੇ ਰੋਕਾਂ ਲਾਈਆਂ, ਉਹਦੇ ਵੱਲ ਇਸ਼ਾਰਾ। ਉੱਥੋਂ ਇੱਕ ਗੱਲ ਬੜੀ ਸਪਸ਼ਟ ਹੁੰਦੀ ਆ ਕਿ ਸਰਕਾਰ ਸਭ ਕੁਝ ਕਰ ਸਕਦੀ ਹੈ। ਉਹ ਕਿਸੇ ਸਧਾਰਨ ਏਅਰਪੋਰਟ ਨੂੰ ਇੰਟਰਨੈਸ਼ਨਲ ਏਅਰਪੋਰਟ ਵੀ ਬਣਾ ਸਕਦੀ ਹੈ ਤੇ ਰਾਜ ਤੋਂ ਦੂਜੇ ਰਾਜ ਵਿੱਚ ਜਿਹੜਾ ਜਾਣ ਦਾ ਬੰਦੇ ਦਾ ਭਾਰਤ ਵਿੱਚ ਕਿਤੇ ਵੀ ਟਰੈਵਲ ਕਰਨ ਦਾ ਜਿਹੜਾ ਅਧਿਕਾਰ ਆ, ਉਹਦੇ ਤੇ ਰੋਕ ਵੀ ਲਾ ਸਕਦੀ ਹੈ।
ਹਫਤੇ ਵਾਸਤੇ।
ਇੱਥੋਂ ਇਹ ਸਪਸ਼ਟ ਹੁੰਦਾ ਹੈ ਕਿ ਸਰਕਾਰ ਕਿਹਦੀ ਹੈ। ਇਹਦਾ ਮਤਲਬ ਇਹ ਕਿ ਸਰਕਾਰ ਆ ਜਿਹੜੀ ਉਹ ਕਿਸਾਨਾਂ ਦੀ ਨਹੀਂ ਆ, ਸਰਕਾਰ ਆ ਜਿਹੜੀ ਉਹ ਅੰਬਾਨੀਆਂ ਦੀ ਹੈ।
ਡੈਡੀ, ਇਹ ਗੱਲ ਤਾਂ ਹੁਣ ਵੈਸੇ ਜੇ ਆਪਾਂ ਪੰਜਾਬ 'ਚ ਰਹਿੰਦੇ ਨਾ ਜਾਣਦੇ ਹੋਈਏ ਤਾਂ ਬਹੁਤ ਹੀ ਅਜੀਬ ਗੱਲ ਹੋਊਗੀ। ਪੰਜਾਬ 'ਚ ਆਮ ਹੀ ਇਹ ਆਪਾਂ ਨੂੰ ਸਭ ਨੂੰ ਪਤਾ ਹੈ, ਪਰ ਇੰਟਰਨੈਸ਼ਨਲ ਲੈਵਲ ਤੇ ਜਾਂ ਫਿਰ ਨੈਸ਼ਨਲ ਲੈਵਲ ਤੇ ਲੋਕਾਂ ਨੂੰ ਇਹ ਲੱਗਦਾ ਹੈ ਕਿ ਜੀ ਡੀ ਪੀ ਦੀ ਦੇਸ਼ ਦੀ ਵਧਾਉਣ ਦੇ ਵਿੱਚ ਇਹਨਾਂ ਇੰਡਸਟਰੀਅਲਿਸਟਾਂ ਦਾ ਹੀ ਹੱਥ ਹੈ। ਬਾਬਾ ਨਾਨਕ ਜੀ ਨੇ ਕਿਹਾ ਸੀ ਕਿ ਪਾਪਾਂ ਬਾਝ ਨਾ ਹੋਵੇ ਇਕੱਠੀ, ਉਹ ਮਾਇਆ ਦੀ ਗੱਲ ਕਰਦੇ ਨੇ। ਹੁਣ ਤੁਸੀਂ ਇਹ ਦੱਸੋ ਕਿ ਕਿਸੇ ਦੇਸ਼ ਨੂੰ ਚਲਾਉਣ ਵਾਸਤੇ ਅਸਲ ਦੇ ਵਿੱਚ ਕੀ ਉਹ ਲੇਬਰ ਤੇ ਬਣਦਾ ਹੈ, ਅਸਲ ਦੇ ਵਿੱਚ ਉਹ ਕਿਸਾਨਾਂ ਤੇ ਬਣਦਾ ਹੈ, ਮਜ਼ਦੂਰਾਂ ਨਾਲ ਦੇਸ਼ ਬਣਦਾ ਹੈ, ਜਾਂ ਫਿਰ ਉਹਨਾਂ ਦੀ ਖੱਟੀ ਕਮਾਈ ਖਾਣ ਵਾਲੇ ਬਿਲੀਅਨਰਾਂ ਜਾਂ ਫਿਰ ਟ੍ਰਿਲੀਅਨਰਾਂ ਤੇ ਬਣਦਾ?
ਨਹੀਂ, ਦੇਖੋ, ਜਿੱਥੇ ਤੱਕ ਤਾਂ ਗੱਲ ਹੈਗੀ ਹੈ ਜੀ ਡੀ ਪੀ ਦੀ, ਚਲੋ ਇਹ ਬਹੁਤ ਇਕਨੋਮਿਕਸ ਦਾ ਗੁੰਝਲਦਾਰ ਸਵਾਲ ਆ। ਬੁਨਿਆਦੀ ਤੌਰ ਤੇ ਕੀ ਆ ਕਿ ਜਿਹੜੇ ਦੇਸ਼ ਦੀ ਉੱਨਤੀ ਆ ਉਹ ਕਿਸ ਚੀਜ਼ ਨਾਲ ਜੁੜੀ ਹੋਈ ਆ। ਉੱਨਤੀ ਦੇ ਵਿੱਚ ਜਿਹੜੇ ਦੋ ਚੀਜ਼ਾਂ ਮੁੱਖ ਯੋਗਦਾਨ ਪਾਉਂਦੀਆਂ, ਇੱਕ ਤਾਂ ਇਹ ਕਿ ਸਾਡੇ ਜਿਹੜਾ ਵਿਗਿਆਨਾਂ ਵਿਗਿਆਨੀਆਂ ਨੇ ਸਾਨੂੰ ਕਿਹੜੀ ਨਵੀਂ ਤਕਨੀਕ ਦਿੱਤੀ, ਇੱਕ ਤਾਂ ਇਹ ਮਹੱਤਵਪੂਰਨ ਗੱਲ ਆ। ਜਿਵੇਂ ਕਹਿ ਦਿੱਤਾ ਜਾਂਦਾ ਹੈ ਕਿ ਜੀ ਅੰਬਾਨੀਆਂ ਅਡਾਨੀਆਂ ਦੇ ਆਉਣ ਨਾਲ ਨੱਬੇ ਤੋਂ ਚੜ੍ਹਾਈ ਤੋਂ ਬਾਅਦ ਦੇਖੋ ਹੁਣ ਹਰੇਕ ਦੀ ਪਹੁੰਚ 'ਚ ਹੋ ਗਿਆ ਮੋਬਾਈਲ, ਜਦੋਂ ਕਿ ਪਹਿਲਾਂ ਜਦੋਂ ਤਾਰਾਂ ਰਾਹੀਂ ਮੋਬਾਈਲ ਸੀ ਤਾਂ ਘੰਟਾ ਘੰਟਾ ਲੱਗ ਜਾਂਦਾ ਸੀ, ਸਧਾਰਨ ਟਰੰਕ ਕਾਲਾਂ ਬੁੱਕ ਕਰਾਉਣੀਆਂ ਪੈਂਦੀਆਂ ਸੀ ਗੱਲਬਾਤ ਕਰਨ ਲਈ। ਹੁਣ ਇਹਦੇ ਵਿੱਚ ਇਹਨਾਂ ਦਾ ਤਾਂ ਕੋਈ ਯੋਗਦਾਨ ਨਹੀਂ ਆ, ਯੋਗਦਾਨ ਉਹਨਾਂ ਵਿਗਿਆਨੀਆਂ ਦਾ ਹੈ ਜਿਨ੍ਹਾਂ ਨੇ ਇਸ ਮੋਬਾਈਲ ਫੋਨ ਦੀ ਕਾਢ ਕੱਢੀ, ਜਿਨ੍ਹਾਂ ਨੇ ਲੈਬਾਂ 'ਚ ਬੈਠ ਕੇ ਘੰਟਿਆਂ ਬੱਧੀ ਰਿਸਰਚ ਕੀਤੀ, ਪਹਿਲੀ ਗੱਲ ਤੇ। ਦੂਜਾ ਇਹ ਕਿ ਜਿਹੜੇ ਇਹ ਟਾਵਰ ਲਾਏ ਨੇ ਉਹਦੇ ਲਈ ਕਿੰਨਾਂ ਨੇ ਥਾਂ ਪੱਟੀ, ਕਿੰਨਾਂ ਨੇ ਉਹਦੇ 'ਚ ਖੰਭੇ ਗੱਡੇ, ਕਿੰਨਾਂ ਨੇ ਖਦਾਨਾਂ ਦੇ ਵਿੱਚੋਂ ਮੋਬਾਈਲ ਬਣਾਉਣ ਲਈ ਖਣਿਜ ਪਦਾਰਥ ਕੱਢੇ, ਕੋਬਾਲਟ ਵਗੈਰਾ ਕੱਢਿਆ, ਕਿੰਨਾਂ ਨੇ ਉਹਨਾਂ ਨੂੰ ਜੋੜਿਆ।
ਉਹ ਖਣਜ ਕੱਢੇ।
ਸਾਡੇ ਇਹ ਹੈ ਕਿ ਇਹ ਜੀ ਕਿਹਨੇ ਕਰ ਦਿੱਤਾ, ਇਹ ਸੰਚਾਰ ਮੰਤਰੀ ਨੇ ਕਰਤਾ, ਇਹ ਜੀ ਸੁਖਰਾਮ ਨੇ ਕਰਤਾ, ਇਹ ਜੀ ਪ੍ਰਮੋਦ ਮਹਾਜਨ ਨੇ ਕਰਤਾ, ਇਹ ਕਿਹਨੇ ਕਰਤਾ, ਇਹ ਜੀ ਜੀਓ ਨੇ ਕਰ ਦਿੱਤਾ, ਇਹ ਕਿਹਨੇ ਕਰ ਦਿੱਤਾ, ਇਹ ਜੀ ਏਅਰਟੈਲ ਨੇ ਕਰ ਦਿੱਤਾ। ਅਸਲ ਦੇ ਵਿੱਚ ਤਾਂ ਇਹ ਸਾਡੀ ਸੋਚ ਦਾ ਪੱਧਰ ਆ। ਕਿਸੇ ਦੇਸ਼ ਦੀ ਜਿਹੜੀ ਜੀ ਡੀ ਪੀ ਆ ਉਸ ਨੂੰ ਅਸਲ ਬਣਾਉਣ ਵਾਲੇ ਲੋਕ ਉੱਥੋਂ ਦੇ ਕਾਮੇ, ਉੱਥੋਂ ਦੇ ਮਜ਼ਦੂਰ, ਉੱਥੋਂ ਦੇ ਕਿਸਾਨ, ਉੱਥੋਂ ਦੇ ਬੁੱਧੀਜੀਵੀ ਹੁੰਦੇ ਆ, ਇਹ ਤਾਂ ਪਰਜੀਵੀ ਹੁੰਦੇ ਆ।
ਡੈਡੀ, ਤੁਸੀਂ ਇੱਕ ਸਾਇੰਟੀਫਿਕ ਗੱਲ ਕੀਤੀ, ਤਾਂ ਦੋਸਤੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਆਪਣੇ ਦੇਸ਼ ਦੇ ਵਿੱਚ ਹਲੇ ਇਹ ਇੰਨੀ ਪ੍ਰੋਬਲਮ ਨਹੀਂ ਆਈ ਹੈ, ਪਰ ਹੈਲਥ ਕੇਅਰ ਸਿਸਟਮ ਜੇ ਆਪਾਂ ਖਾਸ ਤੌਰ ਤੇ biggest economy in the world kind of United States ਦੀ ਗੱਲ ਕਰੀਏ ਤਾਂ ਉੱਥੇ ਇਨਸੂਲਿਨ ਪਿੱਛੇ ਲੋਕ ਮਰ ਰਹੇ ਨੇ, ਤੇ ਜਦ ਕਿ ਇਨਸੂਲਿਨ ਬਣਾਉਣ ਵਾਲੇ ਜਿਹੜੇ ਵਿਗਿਆਨੀ ਸੀ ਉਹਨਾਂ ਨੇ ਇਹਦਾ ਪੇਟੈਂਟ ਫ੍ਰੀ ਕਰਤਾ ਸੀ। ਉਹਨਾਂ ਨੂੰ ਇਹ ਲੱਗਦਾ ਸੀ ਕਿ ਇਹ ਹਰ ਕਿਸੇ ਕੋਲ ਪਹੁੰਚਣ ਵਾਲੀ ਚੀਜ਼ ਹੈ, ਪਰ ਕਾਰਪੋਰੇਟਾਂ ਨੇ ਉਸ ਫ੍ਰੀ ਪੇਟੈਂਟ ਦੇ ਉੱਤੇ ਵੀ ਕਬਜ਼ਾ ਕਰਕੇ ਲੋਕਾਂ ਨੂੰ ਇੱਕ ਤਰ੍ਹਾਂ ਨਾਲ ਆਪਦਾ ਉਹ ਬਣਾ ਲਿਆ, ਹੁਣ ਇਹ ਗੱਲ ਦੋਸਤੋ ਮੈਂ ਤਾਂ ਕੀਤੀ ਹੈ, ਕਾਰਪੋਰੇਟਾਂ ਜਿਹੜਾ ਵੀ ਪੈਸਾ ਕਮਾਉਂਦੀਆਂ ਨੇ ਉਹ ਕਿੱਥੇ ਲਾਉਂਦੀਆਂ ਨੇ। ਪਿੱਛੇ ਜੇ ਜੇ ਮੈਂ ਇੱਕ ਮਹੀਨੇ ਪਹਿਲਾਂ ਦੀ ਗੱਲ ਕਰਾਂ, ਦਸੰਬਰ ਦੇ ਵਿੱਚ ਇੱਕ ਸਟੱਡੀ ਆਈ ਹੈ ਜਾਂ ਫਿਰ ਇੱਕ ਐਸਟੀਮੇਟ ਲਾਇਆ ਗਿਆ ਕਿ ਸਟਾਰਬਕਸ ਨੇ ਗਿਆਰਾਂ ਬਿਲੀਅਨ ਡਾਲਰ ਲਾਸ ਕੀਤਾ ਕਿਉਂਕਿ ਸੋਸ਼ਲ ਮੀਡੀਆ ਤੇ ਬਾਈਕਾਟ ਸਟਾਰਬਕਸ ਚੱਲਿਆ ਸੀ, ਕਿਉਂਕਿ ਲੋਕਾਂ ਨੂੰ ਇਹ ਲੱਗਦਾ ਕਿ ਜਿਹੜੀਆਂ ਕਾਰਪੋਰੇਟਾਂ ਯੂ ਐਸ ਦੀ ਵੈਪਨ ਬਣਾਉਣ ਵਾਲੀ ਚੀਜ਼ਾਂ ਨੂੰ ਜਾਂ ਫਿਰ ਦੂਜੇ ਦੇਸ਼ਾਂ ਦੇ ਵਿੱਚ ਜਾ ਕੇ ਖਾਨਾ ਜੰਗੀ ਕਰਾਉਣਾ ਕਹਿ ਲਓ ਜਾਂ ਫਿਰ ਜੈਨੋਸਾਈਡ ਦੇ ਵਿੱਚ, ਸਿੱਧੀ ਤਰ੍ਹਾਂ ਮੈਂ ਕਹਾਂ ਤਾਂ ਜੈਨੋਸਾਈਡ ਦੇ ਵਿੱਚ ਭਾਗੀਦਾਰ ਜਿਹੜੀਆਂ ਕਾਰਪੋਰੇਸ਼ਨਾਂ ਰਹੀਆਂ, ਕਿਉਂਕਿ ਉਹ ਯੂ ਐਸ ਦੀ ਸਰਕਾਰ ਨੂੰ ਪੈਸੇ ਦਿੰਦੀਆਂ ਨੇ, ਉਹਦੇ ਖਿਲਾਫ ਉਹਨਾਂ ਨੇ ਮੁਹਿੰਮ ਚਲਾਈ ਸੀ ਤੇ ਗਿਆਰਾਂ ਬਿਲੀਅਨ ਡਾਲਰ ਦਾ ਨੁਕਸਾਨ ਹੋਇਆ ਅਕੋਰਡਿੰਗ ਟੂ ਦਸੰਬਰ ਵਾਲੀ ਰਿਪੋਰਟ। ਹੁਣ ਡੈਡੀ ਆਪਾਂ ਜੇ ਗੱਲ ਕਰੀਏ ਆਪਣੇ ਸੰਦਰਭ ਦੇ ਵਿੱਚ, ਤਾਂ ਜਿਹੜੇ ਲੋਕ ਉਸ ਟਾਈਮ ਕਿਸਾਨਾਂ ਦੇ ਨਾਲ ਸੀ ਪਿਛਲੇ ਮੋਰਚੇ ਵੇਲੇ, ਉਹੀ ਲੋਕਾਂ ਨੂੰ ਇਨਵਾਈਟ ਕੀਤਾ ਗਿਆ ਅੰਬਾਨੀ ਦੇ ਵਿਆਹ ਤੇ, ਪੈਸੇ ਦੇ ਕੇ, ਪੈਸੇ ਲੈ ਕੇ ਨਹੀਂ, ਪੈਸੇ ਦੇ ਕੇ ਇਨਵਾਈਟ ਕੀਤਾ ਗਿਆ, ਭਾਵੇਂ ਉਹ ਇੰਟਰਨੈਸ਼ਨਲ ਸਟਾਰ ਰਿਆਨਾ ਹੋਵੇ, ਭਾਵੇਂ ਉਹ ਆਪਣਾ ਦੇਸੀ ਸਟਾਰ ਦਿਲਜੀਤ ਦੋਸਾਂਝ ਹੋਵੇ। ਉਹਦੇ ਬਾਰੇ ਤੁਸੀਂ ਕੀ ਕਹੋਗੇ ਕਿ ਕਿੱਥੇ ਤਾਂ ਆਪਾਂ ਕਾਰਪੋਰੇਟਾਂ ਨੂੰ ਸੱਟ ਪਹੁੰਚਾਉਣੀ ਚਾਹੁੰਦੇ ਆ, ਬਾਈਕਾਟ ਕਰਨਾ ਚਾਹੁੰਦੇ ਆ, ਜਿਸ ਦਾ ਕਿ ਆਪਾਂ ਨੂੰ ਸਿੱਧੇ ਤੌਰ ਤੇ ਤੁਹਾਨੂੰ ਡਾਟਾ ਵੀ ਦਿਖਦਾ, ਤੇ ਇੱਥੇ ਤੁਸੀਂ ਇਹਦੇ ਬਾਰੇ ਕੀ ਕਹੋਗੇ?
ਦੇਖੋ, ਜਿਹੜਾ ਦਿਲਜੀਤ ਦੋਸਾਂਝ ਦਾ ਉਹਨਾਂ ਦੇ ਵਿਆਹ ਦੇ ਵਿੱਚ ਜਾ ਕੇ ਨੱਚਣਾ ਹੈ, ਨਿਸ਼ਚੈ ਹੀ ਇੱਕ ਪਾਸੇ ਤਾਂ ਕਿਹਾ ਜਾਂਦਾ ਹੈ ਕਿ ਦਿਲਜੀਤ ਦੋਸਾਂਝ ਨੇ ਕਾਰਪੋਰੇਟ ਘਰਾਣਿਆਂ ਦਾ ਵਿਰੋਧ ਕੀਤਾ, ਦੂਜੇ ਪਾਸੇ ਉਹਨਾਂ ਦੇ ਵਿਆਹ 'ਚ ਹੀ ਨੱਚ ਰਿਹਾ। ਲੋਕਾਂ ਨੂੰ ਇਹਦੇ ਵਿੱਚ ਬਹੁਤ ਵੱਡੀ ਵਿਰੋਧਤਾਈ ਲੱਗ ਰਹੀ ਹੈ। ਮੈਨੂੰ ਇਹਦੇ ਵਿੱਚ ਏਡੀ ਵੱਡੀ ਵਿਰੋਧਤਾਈ ਨਹੀਂ ਲੱਗ ਰਹੀ। ਉਹਦੇ ਕਈ ਕਾਰਨ ਨੇ। ਪਹਿਲਾ ਕਾਰਨ ਤਾਂ ਮੈਂ ਇਹ ਸਮਝਦਾ ਹਾਂ ਕਿ ਦਿਲਜੀਤ ਦੋਸਾਂਝ ਆ ਜਿਹੜਾ, ਉਹ ਇੱਕ ਕਲਾਕਾਰ ਆ ਤੇ ਉਹ ਇੱਕ ਚੰਗਾ ਕਲਾਕਾਰ ਆ। ਉਹ ਗਾਉਣ ਜਾਣਦਾ, ਨੱਚਣ ਜਾਣਦਾ, ਅਦਾਕਾਰੀ ਜਾਣਦਾ ਤੇ ਉਸ ਦਾ ਇਹ ਪ੍ਰੋਫੈਸ਼ਨ ਆ, ਧੰਦਾ ਹੈ, ਤੇ ਜੇ ਉਹਨੂੰ ਕੋਈ ਪੈਸੇ ਦੇ ਕੇ ਸੱਦਦਾ ਤੇ ਉਹਦਾ ਉਹਨੇ ਉੱਥੇ ਜਾਣਾ ਹੀ ਜਾਣਾ। ਜਿਹਨੂੰ ਕਹਿੰਦੇ ਆ ਕਿ ਜਿਹੜਾ ਘੋੜਾ ਹੈ, ਜੇ ਉਹ ਘਾਹ ਨਾਲ ਦੋਸਤੀ ਕਰੂ ਤੇ ਫਿਰ ਉਹ ਖਾਊਗਾ ਕੀ? ਇਹ ਇਹ ਤਾਂ ਆਮ ਗੱਲ ਹੈਗੀ ਹੈ। ਬਾਕੀ ਵੀ ਜਿਹੜੇ ਦਿਲਜੀਤ ਦੋਸਾਂਝ ਨੂੰ ਸੱਦਦੇ ਆ, ਉਹ ਅਮੀਰ ਆਦਮੀ ਨੂੰ ਸੱਦਦਾ ਤਾਂ ਗਰੀਬ ਬੰਦਾ ਤਾਂ ਉਹਨੂੰ ਵੈਸੇ ਹੀ ਨਹੀਂ ਸੱਦ ਸਕਦਾ ਜਿੰਨੀ ਉਹਦੀ ਪ੍ਰਾਈਸ ਹੋ ਚੁੱਕੀ ਹੈਗੀ। ਦੂਜੀ ਜਿਹੜੀ ਗੱਲ ਹੈਗੀ ਹੈ ਕਿ ਦਿਲਜੀਤ ਦੋਸਾਂਝ ਤੋਂ ਇਹ ਆਸ ਕਰਨੀ ਕਿ ਉਹ ਉਸ ਪੱਧਰ ਦਾ ਆਪਣਾ ਕਲਾਕਾਰ ਦੇ ਨਾਲ ਨਾਲ ਉਸ ਪੱਧਰ ਦੀ ਰਾਜਸੀ ਚੇਤਨਾ ਰੱਖਦਾ ਹੈ ਕਿ ਉਹ ਇਸ ਨੂੰ ਨਾ ਕਰ ਦਿੰਦਾ, ਕਿ ਚਾਹੇ ਕਿੰਨੇ ਮਰਜ਼ੀ ਪੈਸੇ ਮਿਲਣ ਮੈਂ ਨਹੀਂ ਜਾਂਦਾ। ਮੈਨੂੰ ਲੱਗਦਾ ਹੈ ਕਿ ਸ਼ਾਇਦ ਇਹ ਗੱਲ ਨਹੀਂ ਸੀ। ਜੇ ਉਹ ਕਿਸਾਨਾਂ ਦੇ ਹੱਕ ਵਿੱਚ ਆਇਆ ਸੀ ਤਾਂ ਉਹਦੇ ਵਿੱਚ ਵੀ ਇੱਕ ਉਹਦਾ ਆਪਣਾ ਹਿੱਤ ਵੀ ਸੀ ਕਿ ਪੰਜਾਬ ਦੇ ਵਿੱਚ ਜਿਹੜੀ ਵੱਡੀ ਪੱਧਰ ਤੇ ਜਦੋਂ ਕਿਸਾਨੀ ਦੇ ਹੱਕ ਵਿੱਚ ਮੂਵਮੈਂਟ ਚੱਲ ਰਹੀ ਆ, ਤਾਂ ਇਹ ਹੋ ਨਹੀਂ ਸਕਦਾ ਸੀ ਕਿ ਜਿਹੜਾ ਕਲਾਕਾਰ ਉਹਨਾਂ ਹੀ ਕਿਸਾਨਾਂ ਦੇ ਜਾਂ ਪੰਜਾਬੀ ਬੋਲਣ ਵਾਲੇ ਲੋਕਾਂ ਦੇ ਵਿੱਚ ਹਰਮਨ ਪਿਆਰਾ ਹੋਵੇ ਤੇ ਉਹ ਵਿਰੋਧ ਵਿੱਚ ਸਟੈਂਡ ਲੈ ਲਵੇ। ਇਹ ਉਸ ਦੀ ਉਹ ਕਹਿ ਲਓ ਕਿ ਕੋਈ ਵੀ ਕਲਾਕਾਰ ਉਦੋਂ ਵਿਰੋਧ ਨਹੀਂ ਸੀ ਕਰ ਰਿਹਾ। ਪਰ ਦੂਜੇ ਪਾਸੇ ਮੈਂ ਇਹ ਵੀ ਸਮਝਦਾ ਕਿ ਸਿਰਫ ਇਸ ਗੱਲ ਲਈ ਦਿਲਜੀਤ ਨੂੰ ਨਿੰਦਣਾ ਅਯੋਗ ਨਹੀਂ ਹੋਵੇਗਾ। ਉਹਦਾ ਕਾਰਨ ਇਹ ਕਿ ਬਹੁਤ ਸਾਰੇ ਜਿਹੜੇ ਸਾਡੇ ਗਾਇਕ ਨੇ ਉਹ ਭਾਰਤੀ ਜਨਤਾ ਪਾਰਟੀ ਜਾਂ ਕਾਰਪੋਰੇਟ ਦੇ ਵੀ ਬਹੁਤ ਨੇੜੇ ਹੈ। ਉਹ ਹੰਸਰਾਜ ਹੰਸ ਨੂੰ ਵੀ ਸੱਦ ਸਕਦੇ ਸੀ, ਉਹ ਦਲੇਰ ਮਹਿੰਦੀ ਨੂੰ ਵੀ ਸੱਦ ਸਕਦੇ ਸੀ। ਤੇ ਜੇ ਉੱਥੇ ਦਿਲਜੀਤ ਗਿਆ ਤਾਂ ਦਿਲਜੀਤ ਦੇ ਜਾਣ ਨਾਲ ਉੱਥੇ ਹੋਰ ਬਹੁਤ ਸਾਰੀਆਂ ਚੀਜ਼ਾਂ ਗਈਆਂ ਜਿਹੜੀਆਂ ਕੁਝ ਲੋਕਾਂ ਨੂੰ ਬਹੁਤ ਮਾਨਸਿਕ ਤੌਰ ਤੇ ਹੁਲਾਰਾ ਦਿੰਦੀਆਂ। ਉਹਨਾਂ ਨੂੰ ਲੱਗਦਾ ਕਿ ਇਹਦੇ ਨਾਲ ਪੰਜਾਬੀਆਂ ਦੀ ਪਛਾਣ, ਸਿੱਖਾਂ ਦੀ ਪਛਾਣ ਭੱਗ ਗਈ ਹੈ, ਸਾਡੀ ਉੱਥੇ ਪੰਜਾਬੀ ਭਾਸ਼ਾ ਗਈ ਹੈ। ਬਹੁਤ ਸਾਰੇ ਲੋਕਾਂ ਨੂੰ ਇਹ ਵੀ ਲੱਗਦਾ ਹੈ ਕਿ ਇਹਦੇ ਨਾਲ ਇਹ ਵੀ ਗੱਲ ਮਹੱਤਵਪੂਰਨ ਹੋਈ ਕਿ ਚਾਹੇ ਕਿਸੇ ਬੰਦੇ ਕੋਲ ਕਿੰਨਾ ਵੀ ਪੈਸਾ ਹੋਵੇ, ਪਰ ਜਿਹੜੀ ਕਲਾ ਦੀ ਫੇਰ ਵੀ ਸਰਦਾਰੀ ਰਹਿੰਦੀ ਹੈ। ਕਲਾ ਦੀ ਜਿਹੜੀ ਹੈਗੀ ਹੈ ਸੁਪਰਾਮੇਸੀ ਆ ਕਿ ਕਲਾਕਾਰ ਵਜੋਂ ਉੱਥੇ ਬੁਲਾਇਆ ਗਿਆ ਹੈਗਾ। ਇਹ ਮੈਂ ਇਹ ਵੀ ਸਮਝਦਾ ਹੈਗਾ ਕਿ ਕੁਛ ਚੀਜ਼ਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਬਹੁਤ ਸਾਰੇ ਬੰਦੇ ਸੋਸ਼ਲ ਮੀਡੀਆ ਤੇ ਮੈਨੂੰ ਲੱਗਦਾ ਕਿ ਉਹ ਦਿਲਜੀਤ ਦੀ ਪ੍ਰੇਜ਼ ਕਰ ਰਹੇ ਆ ਕਿ ਦੇਖੋ ਦਿਲਜੀਤ ਦੇ ਕਿੰਨੇ ਫੈਨ ਨੇ, ਦਿਲਜੀਤ ਨੂੰ ਮੈਂ ਕਿ ਉੱਥੇ ਕਿੰਨਾ ਪਿਆਰ ਮਿਲ ਰਿਹਾ, ਸਤਿਕਾਰ ਮਿਲ ਰਿਹਾ। ਦੂਜੇ ਪਾਸੇ ਕੁਝ ਲੋਕ ਗਾਲਾਂ ਵੀ ਕੱਢ ਰਹੇ ਆ ਕਿ ਦਿਲਜੀਤ ਉੱਥੇ ਕਿਉਂ ਗਿਆ, ਦਿਲਜੀਤ ਨੂੰ ਨਹੀਂ ਜਾਣਾ ਚਾਹੀਦਾ ਸੀਗਾ। ਮੈਂ ਸਮਝਦਾ ਕਿ ਦੋਵੇਂ ਹੀ ਅੱਤਾਂ ਹੈਗੀਆਂ। ਜੇ ਦਿਲਜੀਤ ਦੀ ਸੋਚ ਦਾ ਪੱਧਰ ਬਹੁਤ ਜ਼ਿਆਦਾ ਹੁੰਦਾ ਤਾਂ ਹੋ ਸਕਦਾ ਉੱਥੇ ਉਹ ਨਾ ਜਾਂਦਾ, ਪਰ ਇੱਕ ਆਮ ਕਲਾਕਾਰ ਆ, ਜਿੰਨਾ ਉਹਨੇ ਕਿਸਾਨੀ ਦੇ ਲਈ ਉਦੋਂ ਕੀਤਾ ਸੀ ਉਹ ਉਹਦੇ ਲਈ ਫੇਰ ਵੀ ਕਿਸਾਨਾਂ ਨੂੰ ਜਾਂ ਪੰਜਾਬੀਆਂ ਨੂੰ ਉਹਦਾ ਧੰਨਵਾਦੀ ਹੋਣਾ ਚਾਹੀਦਾ, ਕਿਉਂਕਿ ਕੁਝ ਲੋਕ ਤਾਂ ਵਿਰੋਧ ਦੇ ਵਿੱਚ ਵੀ ਖੜ ਜਾਂਦੇ। ਤਾਂ ਉਸ ਰੂਪ ਦੇ ਵਿੱਚ ਮੈਨੂੰ ਇਹ ਏਡੀ ਵੱਡੀ ਗੱਲ ਨਹੀਂ ਲੱਗਦੀ।
ਡੈਡੀ, ਮੈਂ ਨਾ ਇੱਕ ਗੱਲ ਤੇ, ਜਿਵੇਂ ਤੁਸੀਂ ਕਿਹਾ ਕਿ ਸਾਡਾ ਰਿਪਰੈਜ਼ੈਂਟੇਟਿਵ ਗਿਆ ਪੰਜਾਬੀਆਂ ਦਾ ਇਸ ਐਡੇ ਵੱਡੇ ਲੈਵਲ ਤੇ, ਮੈਂ ਉੱਥੇ ਇਸ ਗੱਲ ਨਾਲ ਤੁਹਾਡੇ ਨਾਲ ਡਿਸਐਗਰੀ ਕਰੂੰਗੀ, ਜਸਟ ਕਿਉਂਕਿ ਮਾਰਗਰੇਟ ਥੈਚਰ ਵੀ ਇੱਕ ਜਨਾਨੀ ਹੀ ਸੀ, ਪਰ ਜਿੰਨੀ ਜ਼ਿਆਦਾ ਉਹਨੇ ਸਾਨੂੰ ਢਾਹ ਲਾਈ ਹੈ, ਜਾਂ ਫਿਰ ਜਿਹਨੂੰ ਅੱਜ ਕੱਲ੍ਹ ਕਹਿੰਦੇ ਆ ਕਿ ਗਰਲ ਬੌਸ ਬਣੀ ਸੀ ਉਹ, ਤਾਂ ਇੱਕ ਪਿੱਛੇ ਆਈਡੀਓਲੋਜੀ ਵੀ ਬਹੁਤ ਜ਼ਰੂਰੀ ਹੁੰਦੀ ਹੈ, ਸਿਰਫ ਇੱਕ ਰਿਪਰੈਜ਼ੈਂਟੇਸ਼ਨ ਜ਼ਰੂਰੀ ਨਹੀਂ ਹੁੰਦੀ। ਇਹ ਮੇਰਾ ਪਰਸਨਲ ਵਿਚਾਰ ਹੈ। ਜਿਵੇਂ ਕਿ ਮੈਂ ਕਦੇ ਵੀ ਜੇ ਕੇ ਰੋਲਿੰਗ ਦੀ ਕੋਈ ਵੀ ਬੁੱਕ ਨਹੀਂ ਖਰੀਦੂੰਗੀ, ਕੋਈ ਵੀ ਹੈਰੀ ਪੋਟਰ ਫਰੈਂਚਾਈਜ਼ੀ ਦੀ ਕੋਈ ਵੀ ਚੀਜ਼ ਨਹੀਂ ਖਰੀਦੂੰਗੀ, ਕਿਉਂਕਿ ਮੈਂ ਉਹਦੇ ਵਿਚਾਰਾਂ ਨਾਲ ਇਤਫਾਕ ਨਹੀਂ ਰੱਖਦੀ।
ਛੋਟੀ ਹੁੰਦੀ ਮੈਂ ਬਹੁਤ ਹੈਰੀ ਪੋਟਰ ਪੜ੍ਹਦੀ ਸੀ, ਪਰ ਜਦ ਤੋਂ ਉਹਦੇ ਵਿਚਾਰ ਬਾਹਰ ਆਏ ਆ, ਉਹ ਦੂਸਰੇ ਬੰਦਿਆਂ ਨੂੰ ਬੰਦਾ ਨਹੀਂ ਸਮਝਦੀ, ਤਾਂ ਮੈਨੂੰ ਲੱਗਦਾ ਹੈ ਕਿ ਉਹਨੂੰ ਮੇਰਾ ਪੈਸਾ ਘੱਟੋ ਘੱਟ ਮੇਰੀ ਹਾਰਡ ਅਰਨਡ ਮਨੀ ਉਸ ਬੰਦੇ ਕੋਲ ਨਹੀਂ ਜਾਣੀ ਚਾਹੀਦੀ। ਇੱਥੇ ਮੈਂ ਇਹ ਕਹੂੰਗੀ ਕਿਉਂਕਿ ਦਿਲਜੀਤ ਉਹ ਬੰਦਾ ਹੈ ਜਿਹੜਾ ਪਹਿਲੀ ਵਾਰ ਆਪਾਂ ਕਹਿ ਸਕਦੇ ਹਾਂ Rogers Arena fully sell out ਹੋਇਆ ਸੀ, ਜਿਸ ਦੇ ਕਨਸਰਟਸ ਵਾਸਤੇ ਪਹਿਲਾ ਪੰਜਾਬੀ ਸੀ ਉਹ। ਹੁਣ April ਦੇ ਵਿੱਚ ਫੇਰ ਤੋਂ ਉਹ ਵੈਨਕੂਵਰ ਦੇ ਵਿੱਚ ਸ਼ੋਅ ਕਰ ਰਿਹਾ ਹੈ ਤੇ ਲੋਕਾਂ ਨੇ ਇਹਦੇ ਰੋਸ ਵਜੋਂ ਆਪਦੀਆਂ ਖਰੀਦੀਆਂ ਹੋਈਆਂ ਟਿਕਟਾਂ ਰੀਸੈਲ ਤੇ ਲਾ ਦਿੱਤੀਆਂ ਨੇ, ਕਿਉਂਕਿ ਉਹ ਹੁਣ ਬਣਾਉਣ ਵਾਲੇ ਤਾਂ ਉਹਨੂੰ ਪੰਜਾਬੀ ਸੀ। ਹੁਣ ਤੁਹਾਨੂੰ ਕੀ ਲੱਗਦਾ ਕਿ ਪੰਜਾਬੀਆਂ ਦੀ ਇਹੋ ਜਿਹੀ ਉਹਦੇ ਨਾਲ ਕੀ ਉਹਨੂੰ ਇਸ ਚੀਜ਼ ਨਾਲ ਫਰਕ ਨਹੀਂ ਪਊਗਾ ਕਿ ਮੇਰਾ ਭਾਈਚਾਰਾ ਹੁਣ ਮੇਰੇ ਨਾਲ ਨਹੀਂ ਖੜਦਾ, ਜਾਂ ਫਿਰ ਉਹ ਇਸ ਲੈਵਲ ਤੇ ਪਹੁੰਚ ਚੁੱਕਿਆ ਕਿ ਉਹਨੂੰ ਇਸ ਚੀਜ਼ ਨਾਲ ਫਰਕ ਨਹੀਂ ਪੈਂਦਾ? ਕੀ ਦਿਲਜੀਤ ਸੈਲ ਆਊਟ ਹੈ ਜਾਂ ਫਿਰ ਉਹ ਸਿਰਫ ਆਪਦਾ ਕੰਮ ਕਰ ਰਿਹਾ? ਇਹਦੇ ਤੇ ਤੁਸੀਂ ਮਾੜਾ ਜਿਹਾ ਵਿਚਾਰ ਦਿਓ।
ਦੇਖੋ, ਮੈਨੂੰ ਇਹ ਗੱਲ ਲੱਗਦੀ ਹੈਗੀ ਆ ਕਿ ਜਿਹੜੇ ਪੰਜਾਬੀ ਨੇ ਨਾ, ਉਹ ਕਈ ਮਾਮਲਿਆਂ ਦੇ ਵਿੱਚ ਬਹੁਤ ਅਲਾਰ ਤੇ ਭਾਵੁਕ ਹੋ ਕੇ ਤੁਰੰਤ ਨਿਰਣੇ ਦੇ ਦਿੰਦੇ, ਕਿਸੇ ਨੂੰ ਅਚਾਨਕ ਉਸ ਪੋਜੀਸ਼ਨ ਤੇ ਪਹੁੰਚਾ ਦਿੰਦੇ ਆ, ਸਿਰ ਤੇ ਚੱਕ ਲੈਂਦੇ ਆ ਕਿ ਜਿਸ ਪੋਜੀਸ਼ਨ ਦਾ ਬੰਦਾ ਉਹ ਲਾਇਕ ਨਹੀਂ ਹੁੰਦਾ। ਤੇ ਜਦੋਂ ਸਜ਼ਾ ਦਿੰਦੇ ਆ, ਉਦੋਂ ਸਜ਼ਾ ਵੀ ਐਡੀ ਭੈੜੀ ਦਿੰਦੇ ਆ ਕਿ ਸ਼ਾਇਦ ਉਹ ਉਸ ਦੇ ਵੀ ਲਾਇਕ ਨਹੀਂ ਹੁੰਦਾ ਗਾ। ਮੈਂ ਇਹ ਸਮਝਦਾ ਕਿ ਕਿਸੇ ਕੌਮ ਦਾ ਜਿਹੜਾ ਭਾਵੁਕ ਤੌਰ ਤੇ ਸਥਿਰ ਹੋਣਾ ਹੁੰਦਾ ਕਿ ਉਹ ਸਾਡਾ ਪੰਜਾਬੀ, ਅਸੀਂ ਉਹ ਭਾਵੁਕ ਤੌਰ ਤੇ ਸਥਿਰ ਨਹੀਂ। ਅਸੀਂ ਗੁਰਦਾਸ ਮਾਨ ਨੂੰ ਬਹੁਤ ਲੰਮਾ ਸਮਾਂ ਬਹੁਤ ਉੱਚੇ ਥਾਂ ਤੇ ਚੜ੍ਹਾ ਰੱਖਿਆ। ਨਿਸ਼ਚੈ ਹੀ ਉਹਦਾ ਉਹ ਅਧਿਕਾਰੀ ਵੀ ਸੀ ਕਿ ਉਹ ਆਪ ਲਿਖਦਾ ਸੀ, ਗਾਉਂਦਾ ਸੀ, ਨੱਚਦਾ ਸੀ, ਫੇਰ ਇਹ ਕਿ ਐਕਟਿੰਗ ਕਰਦਾ ਸੀ, ਅਦਾਕਾਰੀ ਕਰਦਾ ਸੀ, ਤੇ ਉਹਨੇ ਮੈਂ ਕਿ ਮੁਕਾਬਲਤਨ ਚੰਗੀਆਂ ਫਿਲਮਾਂ ਬਣਾਈਆਂ, ਚੰਗੇ ਗੀਤ ਵੀ ਲਿਖੇ, ਇਹ ਇਹ ਉਹਦੀ ਗੱਲ ਸੀ।
ਚੰਗੀਆਂ ਫਿਲਮਾਂ ਬਣਾਈਆਂ,
ਪਰ ਉਹ ਉਹਦੇ ਤੋਂ ਕੁਝ ਗਲਤੀਆਂ ਹੋਈਆਂ ਜਾਂ ਕੁਝ ਉਹਨੇ ਅਜਿਹਾ ਕੁਝ ਕੀਤਾ ਕਿ ਜਿਹੜਾ ਪੰਜਾਬੀਆਂ ਨੂੰ ਪਸੰਦ ਨਹੀਂ ਆਇਆ। ਤੇ ਹਾਲਾਤ ਇਹ ਕਿ ਉਹ ਸਧਾਰਨ ਆਦਮੀ ਵਾਂਗ ਕਿਸਾਨ ਅੰਦੋਲਨ ਦੌਰਾਨ ਸਿਰਫ ਉੱਥੇ ਹਾਜ਼ਰੀ ਲਵਾਉਣ ਆਇਆ ਤੇ ਉਹਦੀ ਹਾਜ਼ਰੀ ਵੀ ਪ੍ਰਵਾਨ ਨਹੀਂ ਕੀਤੀ। ਇੱਕ ਤਰ੍ਹਾਂ ਨਾਲ ਸਟੇਜ ਤੇ ਤਾਂ ਉਹਨੂੰ ਕੀ ਬੁਲਾਉਣਾ ਸੀ, ਇੱਕ ਤਰ੍ਹਾਂ ਨਾਲ ਉਹਨੂੰ ਧੱਕੇ ਮਾਰ ਕੇ ਹੀ ਉੱਥੋਂ ਕੱਢ ਦਿੱਤਾ ਸੀ ਜਾਂ ਉਠਾ ਦਿੱਤਾ ਸੀਗਾ। ਮੈਂ ਉਸ ਦਿਨ ਉੱਥੇ ਸੀ ਤੇ ਜਦੋਂ ਸਟੇਜ ਤੋਂ ਕਿਹਾ ਗਿਆ, ਮੈਂ ਕਿ ਸਟੇਜ ਦੇ ਅੱਗੇ ਉਹ ਜਾ ਕੇ ਬੈਠ ਗਿਆ, ਪਰਨਾ ਜਿਹਾ ਉਹਦਾ ਬੰਨਿਆ ਸੀ, ਜਿਵੇਂ ਉਹਦੀ ਐਕਟਿੰਗ ਕਹਿ ਲਓ ਜਾਂ ਉਹਦਾ ਅੰਦਾਜ਼ ਆ ਕਿ ਨਿਮਾਣੇ ਬੰਦੇ ਵਾਂਗ ਬੈਠਾ ਸੀ, ਪਰ ਉਹ ਨਿਮਾਣੇ ਨੂੰ ਵੀ ਉੱਥੋਂ ਭਜਾਤਾ ਸੀ। ਮੈਂ ਇਹ ਸਮਝਦਾ ਕਿ ਪੰਜਾਬੀ ਆ ਜਿਹੜੇ ਉਹ ਓਵਰ ਰਿਐਕਟ ਕਰਦੇ ਆ, ਬਜਾਏ ਕਿ ਹੁਣ ਵੀ ਮੈਨੂੰ ਲੱਗਦਾ ਕਿ ਦਿਲਜੀਤ ਦੇ ਮਾਮਲੇ ਦੇ ਵਿੱਚ ਵੀ ਓਵਰ ਰਿਐਕਟ ਕਰ ਰਹੇ ਆ। ਉਦੋਂ ਜਦ ਦਿਲਜੀਤ ਕਿਸਾਨਾਂ ਦੇ ਹੱਕ ਵਿੱਚ ਆਇਆ ਸੀ ਤਾਂ ਇਹਦੇ ਨਾਲ ਕੰਵਰ ਗਰੇਵਾਲ ਵੀ ਆਇਆ ਸੀਗਾ, ਹਰਫ ਵੀ ਆਇਆ ਸੀਗਾ, ਹਰਫ ਚੀਮਾ ਵੀ ਆਇਆ ਸੀਗਾ, ਉਦੋਂ ਤਾਂ ਮੈਂ ਕਿ ਸਾਰੇ ਹੀ ਉੱਥੇ ਚਲੇ ਗਏ ਸੀਗੇ।
ਚੀਮਾ ਵੀ ਆਇਆ ਸੀ। ਹਾਂ,
ਮੈਨੂੰ ਨਹੀਂ ਲੱਗਦਾ ਕਿ ਕਿਸੇ ਗਾਇਕ ਨੇ ਉਹਦਾ ਵਿਰੋਧ ਕੀਤਾ ਹੋਵੇ, ਜਿਹੜੇ ਬੀਜੇਪੀ ਦੇ ਪੱਕੇ ਬੰਦੇ ਸੀ ਉਹਨਾਂ ਨੂੰ ਛੱਡ ਕੇ। ਠੀਕ ਸੀ ਉਹ ਗੱਲ, ਪਰ ਹੁਣ ਇੱਕਦਮ ਹੀ ਇੰਨੀ ਗੱਲ ਕਹਿਣ ਨਾਲ ਮੈਂ ਕਹਿੰਦਾ ਕਿ ਉਹਦਾ ਪ੍ਰੋਫੈਸ਼ਨ, ਜੇ ਉਹ ਕਿਸੇ ਸਿਆਸੀ ਪਾਰਟੀ ਨਾਲ ਜੁੜਿਆ ਹੋਵੇ ਤੇ ਫੇਰ ਉੱਥੇ ਜਾਵੇ, ਫਿਰ ਅਸੀਂ ਕਹੀਏ ਕਿ ਉਹ ਆਪਦੇ ਵਿਚਾਰਾਂ ਦੇ ਉਲਟ ਜਾਂਦਾ ਹੈਗਾ, ਸਿਆਸੀ ਪਾਰਟੀ ਦੇ ਆਪਣੇ ਵਿਚਾਰਾਂ ਦੇ ਉਲਟ ਗਿਆ ਹੈਗਾ,
ਜਿਵੇਂ ਕਿ ਵਿਰਾਟ ਕੋਹਲੀ ਤੇ ਅਨੁਸ਼ਕਾ ਸ਼ਰਮਾ ਨੇ ਆਪਦੇ ਵਿਆਹ ਤੇ ਮੋਦੀ ਜੀ ਨੂੰ ਸੱਦਿਆ ਸੀ।
ਹਾਂ, ਉੱਥੇ ਅਸੀਂ ਜ਼ਰੂਰ ਕਹਿੰਦੇ ਹਾਂ ਕਿ ਇਹ ਇਹ ਗੱਲ ਉਲਟ ਹੋਈ।
ਮਤਲਬ ਜਿਨ੍ਹਾਂ ਨੇ ਉਹਨਾਂ ਨੂੰ ਇਨਵਾਈਟ ਕੀਤਾ ਇਨਸਟੈਡ ਪੈਸੇ ਲੈ ਕੇ ਜਾਣ ਨਾਲੋਂ।
ਹਾਂ, ਵੈਸੇ ਮੈਂ ਹੁਣ ਇਹ ਵੀ ਸਮਝਦਾ ਕਿ ਦਿਲਜੀਤ ਦੋਸਾਂਝ ਹੁਣ ਜਿਸ ਪੋਜੀਸ਼ਨ ਤੇ ਪਹੁੰਚ ਗਿਆ, ਜੇ ਪੰਜਾਬੀ ਐਸ ਕਿਸਮ ਦਾ ਉਹਦੇ ਨਾਲ ਵਿਵਹਾਰ ਕਰਨਗੇ ਤਾਂ ਉਹ ਉਹਦਾ ਇਹ ਕਿ ਉਹਨੂੰ, ਮੈਨੂੰ ਉਲਟਾ ਇਹ ਲੱਗਦਾ ਹੈ ਕਿ ਬਾਕੀ ਬੰਦੇ ਆ ਜਿਹੜੇ ਉਹ ਉਹਨੂੰ ਜ਼ਿਆਦਾ ਚੱਕਣਗੇ।
ਜ਼ਿਆਦਾ ਚੱਕਣਗੇ।
ਉਹ ਭਵਿੱਖਣ ਵੀ ਸਾਬਤ ਹੋ ਸਕਦਾ ਕਿ ਤੂੰ ਪੰਜਾਬੀ ਤੋਂ ਕੀ ਲੈਣਾ, ਤੂੰ ਪੰਜਾਬੀ ਹਿੰਦੀ ਦੇ ਵਿੱਚ ਗਾ, ਤੂੰ ਪੰਜਾਬੀ ਛੱਡ, ਤੂੰ ਹਿੰਦੀ ਦੇ ਵਿੱਚ ਐਕਟਿੰਗ ਕਰ, ਅਸੀਂ ਦੇਖ ਤੈਨੂੰ ਪਿਆਰ ਕਰਦੇ ਹਾਂ, ਤੇਰੇ ਬੰਦਿਆਂ ਨੇ ਤੇ ਤੈਨੂੰ ਘਰੋਂ ਕੱਢਤਾ। ਮੈਨੂੰ ਇਹ ਲੱਗਦਾ ਕਿ ਇਹ ਇਹ ਇਸ ਗੱਲ ਦੇ ਵਿੱਚ ਪੰਜਾਬੀਆਂ ਨੂੰ ਇੰਨਾ ਨਹੀਂ ਪੈਣਾ ਚਾਹੀਦਾ। ਹਾਂ, ਮੈਂ ਕਹਿੰਦਾ ਕਿ ਜਿਹੜੇ ਕਲਾਕਾਰ ਹੁੰਦੇ ਆ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ, ਉਹਨਾਂ ਨੂੰ ਪਿਆਰ ਕਰਨਾ ਚਾਹੀਦਾ, ਪਰ ਉਹਨਾਂ ਨੂੰ ਨਾ ਤਾਂ ਰੱਬ ਮੰਨਣਾ ਚਾਹੀਦਾ।
ਆ ਮੈਂ ਇਸੇ ਗੱਲ ਤੇ ਅੱਜ ਦੀ ਸਾਡੀ ਡਿਸਕਸ਼ਨ ਖਤਮ ਕਰਨ ਲੱਗੀ ਸੀ। ਅਕਸਰ ਹੀ ਦੋਸਤੋ ਕਿਹਾ ਜਾਂਦਾ ਹੈ ਕਿ ਨੈਵਰ ਮੀਟ your heroes, ਤੁਹਾਡੇ ਉਹ ਹੀਰੋ ਨਹੀਂ ਰਹਿਣਗੇ। ਤੇ ਮੈਨੂੰ ਲੱਗਦਾ ਕਿਸੇ ਵੀ ਬੰਦੇ ਨੂੰ ਐਡੇ ਜਿਹਨੂੰ ਆਪਾਂ ਕਹਿੰਦੇ ਪੈਡੈਸਟਰਲ ਤੇ ਚੜਾਉਣਾ ਹੀ ਨਹੀਂ ਚਾਹੀਦਾ ਕਿ ਬਾਅਦ 'ਚ ਤੁਹਾਨੂੰ ਉਹਨਾਂ ਤੋਂ ਇੰਨੀ ਜ਼ਿਆਦਾ ਡਿਸਅਪਾਇੰਟਮੈਂਟ ਹੋਵੇ। ਬਾਕੀ ਅੱਜ ਦੀ ਬਾਤਚੀਤ ਤੁਹਾਨੂੰ ਕਿਹੋ ਜਿਹੀ ਲੱਗੀ, ਸਾਨੂੰ ਸਾਨੂੰ ਥੱਲੇ ਕਮੈਂਟ ਕਰਕੇ ਦੱਸੋ, ਤੇ ਪ੍ਰੋਗਰਾਮ ਨੂੰ ਇੰਨਾ ਪਿਆਰ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।